ਲੋਕਤਾਂਤਰਿਕ ਢਾਂਚੇ ਦੇ ਚੌਥੇ ਸਤੰਭ ਯਾਨੀ MEDIA ਨੂੰ ਉਨੀ ਦੇਰ ਤੱਕ ਮਜ਼ਬੂਤੀ ਨਹੀਂ ਮਿਲ ਸਕਦੀ, ਜਿੰਨੀ ਦੇਰ ਤੱਕ ਪੱਤਰਕਾਰਾਂ ਦਾ ਆਪਣਾ ਜੀਵਨ ਪੱਧਰ ਮਜ਼ਬੂਤ ਨਹੀਂ ਹੁੰਦਾ। ਇਹ ਮੰਨਣਾ ਹੈ ਸੀਨੀਅਰ ਜਰਨਲਿਸਟ BK BAWEJA ਦਾ। ਅੱਜ ਮਹਾਨਗਰ ਦੇ ਲੁਧਿਆਣਾ ਕਲੱਬ ਵਿਖੇ ਪੱਤਰਕਾਰ ਭਾਈਚਾਰੇ ਵੱਲੋਂ ਕੀਤੀ ਗਈ ਇੱਕ ਖਾਸ ਬੈਠਕ ਦੇ ਦੌਰਾਨ ਪੱਤਰਕਾਰਾਂ ਦੇ ਜੀਵਨ ਪੱਧਰ ਅਤੇ ਉਹਨਾਂ ਦੀਆਂ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕਰਦੇ ਹੋਏ ਗੰਭੀਰ ਲਹਿਜੇ ਦੇ ਨਾਲ ਗੱਲ ਕਰਦਿਆਂ BK BAWEJA ਜੀ ਨੇ ਕਿਹਾ ਕਿ ਇਸ ਵੇਲੇ ਪੱਤਰਕਾਰ ਭਾਈਚਾਰੇ ਨੂੰ ਇੱਕ ਪਲੇਟਫਾਰਮ ਹੇਠ ਇਕੱਠੇ ਹੋਣ ਦੀ ਖਾਸ ਲੋੜ ਹੈ, ਜਿਸ ਦੇ ਲਈ ਸੂਬਾ ਪੱਧਰ ਤੇ ਇੱਕ ਅਜਿਹੀ ਐਸੋਸੀਏਸ਼ਨ ਦਾ ਗਠਨ ਹੋਣਾ ਚਾਹੀਦਾ ਹੈ ਜੋ ਪੱਤਰਕਾਰ ਭਾਈਚਾਰੇ ਦੀਆਂ ਦਿੱਕਤਾਂ ਨੂੰ ਵੇਖਦੇ ਹੋਏ ਉਹਨਾਂ ਦੀ ਭਲਾਈ ਵਾਸਤੇ ਅੱਗੇ ਆ ਸਕੇ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਜਰਨਲਿਸਟ ਐਸੋਸੀਏਸ਼ਨ ਆਫ ਪੰਜਾਬ ਦਾ ਗਠਨ ਕੀਤਾ ਗਿਆ, ਜਿਸ ਦਾ ਮੌਜੂਦ ਸਮੂਹ ਭਾਈਚਾਰੇ ਨੇ ਤਹਿ ਦਿਲੋਂ ਸਵਾਗਤ ਕੀਤਾ। ਇਸ ਮੌਕੇ ਤੇ BK BAWEJA ਜੀ ਨੂੰ ਸਰਬਸੰਮਤੀ ਨਾਲ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਦੌਰਾਨ ਸੀਨੀਅਰ ਪੱਤਰਕਾਰ ਕੁਲਦੀਪ ਦੁਗਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੂਬਾਈ ਪੱਧਰ ਦੀ ਇਸ ਐਸੋਸੀਏਸ਼ਨ ਦੇ ਬਾਕੀ ਅਹੁਦੇਦਾਰਾਂ ਦਾ ਐਲਾਨ ਅਗਲੀ ਬੈਠਕ ਦੇ ਵਿੱਚ ਸਮੂਹ ਭਾਈਚਾਰੇ ਦੀ ਮੌਜੂਦਗੀ ਅਤੇ ਰਜ਼ਾਮੰਦੀ ਦੇ ਨਾਲ ਕੀਤਾ ਜਾਵੇਗਾ। ਇਸ ਦੇ ਨਾਲ ਹੀ ਐਸੋਸੀਏਸ਼ਨ ਦੇ ਵਿਸਥਾਰ ਦੇ ਲਈ ਛੇਤੀ ਹੀ ਜ਼ਿਲ੍ਹਾ ਪੱਧਰ ਤੇ ਵੀ ਜਥੇਬੰਦੀਆਂ ਦਾ ਗਠਨ ਕੀਤਾ ਜਾਵੇਗਾ। ਇਸ ਮੌਕੇ ਤੇ ਰੋਸ਼ਨੀ ਦੀ ਕਿਰਨ ਵੈਲਫੇਅਰ ਸੁਸਾਇਟੀ ਦੀ ਪ੍ਰਧਾਨ ਬੀਬੀ ਇੰਦਰਜੀਤ ਕੌਰ, ਵੀਨਾ ਮਸੀਹ ਅਤੇ ਰਾਕੇਸ਼ ਗੋਇਲ ਨੇ ਗੁਲਦਸਤਾ ਭੇਟ ਕਰ ਐਸੋਸੀਏਸ਼ਨ ਦੇ ਨਵਨਿਯੁਕਤ ਪ੍ਰਧਾਨ BK BAWEJA ਨੂੰ ਸਨਮਾਨਿਤ ਕੀਤਾ। ਇਸ ਬੈਠਕ ਦੇ ਵਿੱਚ ਪੱਤਰਕਾਰ ਭੁਪਿੰਦਰ ਸਿੰਘ ਪਨੇਸਰ, ਨਿਊਜ਼ ਐਡੀਟਰ ਵਰਿੰਦਰ, ਸੀਨੀਅਰ ਪੱਤਰਕਾਰ ਅਜੇ ਸੋਨਕਾਰ, ਸੇਵਾ ਸਿੰਘ, ਵਿਪਨ ਅਰੋੜਾ, ਦੀਪਕ ਸਿੰਘ, ਰਕੇਸ਼ ਕੁਮਾਰ, ਕਸ਼ਮੀਰ ਸਿੰਘ, ਹਰਜੀਤ ਸਿੰਘ, ਅਭਿਸ਼ੇਕ ਜਲੋਟਾ, ਫਿਰੋਜ਼ਪੁਰ ਇਕਾਈ ਦੇ ਕੰਵਰਜੀਤ ਸਿੰਘ ਅਤੇ ਈਸ਼ਾ ਢਿੱਲੋਂ ਨੇ BK BAWEJA ਨੂੰ ਵਧਾਈ ਦਿੱਤੀ।
ਅੱਜ ਜਿਹੜੀ ਜ਼ਿਲ੍ਹਾ ਸਤਰ ਦੇ ਉੱਤੇ ਪੰਜਾਬ ਲੈਵਲ ਦੀ ਜਿਹੜੀ ਮੀਟਿੰਗ ਇੱਥੇ ਲੁਧਿਆਣਾ ਕਲੱਬ ਦੇ ਵਿੱਚ ਜਿਹੜੀ ਆਯੋਜਿਤ ਕੀਤੀ ਗਈ, ਜਿਹੜੇ ਜਰਨਲਿਸਟ ਐਸੋਸੀਏਸ਼ਨ ਪੰਜਾਬ ਹੈ, ਉਹਨਾਂ ਨੇ ਮੈਨੂੰ ਐਜ਼ ਏ ਪ੍ਰਧਾਨ ਦੀ ਨਿਯੁਕਤੀ ਦੇ ਵਿੱਚ ਨਵਾਜਿਆ। ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਅਤੇ ਆਪਣੇ ਨਾਲ ਦੇ ਸਹਿਯੋਗੀਆਂ ਦਾ ਬਹੁਤ ਬਹੁਤ ਦਿਲੋਂ ਮੈਂ ਧੰਨਵਾਦ ਕਰਦਾ ਹਾਂ। ਔਰ ਸਾਰੇ ਹੀ ਜਿਹੜੇ ਇੱਥੇ ਹੋਰ ਆਏ ਹੋਏ ਜਿਹੜੇ NGOs ਨੇ, ਰੋਸ਼ਨੀ ਦੀ ਕਿਰਨ ਦੇ ਜਿਹੜੇ ਪ੍ਰਧਾਨ ਹੈ ਮੈਡਮ ਜਿਹੜੇ ਆਏ ਸੀ, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਅਤੇ ਮੈਂ ਉਹਨਾਂ ਦਾ ਵੀ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਜਿਸ ਤਰ੍ਹਾਂ ਮੈਨੂੰ ਇਹਨਾਂ ਨੇ ਇਸ ਸੀਟ ਦੇ ਉੱਤੇ ਨਵਾਜਿਆ ਅਤੇ ਮੈਂ ਇਸ ਸੀਟ ਦੀ ਕਦਰ ਰੱਖਦੇ ਹੋਏ ਜਿਹੜੀ ਵੀ ਮੇਰੀ ਡਿਊਟੀ ਜਾਂ ਮੇਰੀ ਸੇਵਾ ਮੇਰੇ ਤੋਂ ਲਗਾਈ ਜਾਏਗੀ, ਮੈਂ ਤਨ, ਮਨ ਔਰ ਧਨ ਨਾਲ ਪੂਰੀ ਉਹ ਸੇਵਾ ਕਰਾਂਗਾ ਔਰ ਪੰਜਾਬ ਨੂੰ ਇਕਜੁੱਟਤਾ ਦੇ ਨਾਲ ਜੋੜਾਂਗਾ। ਉਹ ਜਿੰਨੀਆਂ ਐਸੋਸੀਏਸ਼ਨਾਂ ਅੱਗੇ ਆਲਰੇਡੀ ਇਸ ਪੱਤਰਕਾਰੀ ਦੇ ਵਿੱਚ ਚੱਲ ਰਹੀਆਂ, ਉਸ ਸਾਰੀਆਂ ਐਸੋਸੀਏਸ਼ਨਾਂ ਨੂੰ ਵੀ ਮੈਂ ਇਨਵਾਈਟ ਕਰਦਾ ਵਾਂ ਔਰ ਧੰਨਵਾਦ ਕਰਦਾ ਵਾਂ ਕਿ ਉਹ ਵੀ ਸਾਡੇ ਨਾਲ ਆ ਕੇ ਜੁੜਨ, ਔਰ ਤਾਂ ਕਿ ਆਪਾਂ ਇੱਕ ਸੰਯੁਕਤ ਮੋਰਚਾ ਟਾਈਪ ਵਧੀਆ ਪੱਤਰਕਾਰੀ ਦਾ ਉਹ ਬਣਾਈਏ ਔਰ ਪੰਜਾਬ ਲੈਵਲ 'ਤੇ ਇਹਨੂੰ ਅੱਛੇ ਸਤਰ ਦੇ ਉੱਤੇ ਚਲਾਈਏ, ਤਾਂ ਕਿ ਆਪਾਂ ਸਰਕਾਰ ਕੋਲੋਂ ਵੀ ਕੁਝ ਇਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਅੱਜ ਤੱਕ ਆਪਾਂ ਨਹੀਂ ਲੈ ਪਾਏ ਸਾਡੇ ਪੱਤਰਕਾਰ ਭਰਾਵਾਂ ਲਈ, ਸਾਡੇ ਨੁਮਾਇੰਦਿਆਂ ਲਈ, ਜਿਹੜੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਉਹਨੂੰ ਆਪਾਂ ਅੱਛੇ ਸਤਰ ਦੇ ਉੱਤੇ ਅੱਗੇ ਲੈ ਕੇ ਜਾਈਏ। ਧੰਨਵਾਦ।
ਸਭ ਤੋਂ ਪਹਿਲਾਂ ਮੈਂ SMZ News ਦਾ ਧੰਨਵਾਦ ਕਰੂੰਗਾ, ਜਿਹੜੇ ਕਿ ਸਾਡੇ ਲਈ ਇੱਥੇ ਆਏ ਹੈ। ਔਰ ਮੈਂ ਇਸ ਸਮੇਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਰਨਲਿਸਟ ਐਸੋਸੀਏਸ਼ਨ ਜਿਹੜੀ ਪੰਜਾਬ ਹੈ, ਉਹ ਇਸ ਲਈ ਬਾਕੀਆਂ ਨਾਲੋਂ ਥੋੜ੍ਹੀ ਡਿਫਰੈਂਟ ਹੈ, ਉਹ ਕਿਉਂਕਿ ਇਹਦੇ ਵਿੱਚ NGOs ਵੀ ਜਿਹੜੀ ਨੇ ਸਾਡੇ ਨਾਲ ਜੁੜ ਕੇ ਕੰਮ ਕਰਨਗੀਆਂ, ਸ਼ਹਿਰ ਦੀਆਂ ਔਰ ਪੰਜਾਬ ਦੀਆਂ, ਜੋ ਕਿ ਪੱਤਰਕਾਰ ਭਾਈਚਾਰੇ ਨੂੰ ਜਾਂ ਹੋਰ ਵੀ ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਸਾਡੇ ਨਾਲ ਆ ਕੇ ਜ਼ਰੂਰ ਸੰਪਰਕ ਕਰਨ। ਅਸੀਂ ਉਹਨਾਂ ਦਾ ਵੱਧ ਤੋਂ ਵੱਧ ਜਿਹੜੀ ਹੋਊਗੀ ਮਦਦ, ਉਹ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ, BAWEJA ਜੀ ਨੂੰ ਤੁਸੀਂ ਪ੍ਰਧਾਨ ਬਣਾਇਆ ਹੈ, ਲੇਕਿਨ ਇਹ ਜਿਹੜੀ ਇਹ ਪੰਜਾਬ ਪੱਧਰ ਦੇ ਉੱਤੇ ਜਿਹੜਾ ਕਲੱਬ ਹੋਏਗਾ?
ਹਾਂਜੀ, ਇਹਦੀ ਸ਼ੁਰੂਆਤ ਅਸੀਂ ਪੰਜਾਬ ਪੱਧਰ 'ਤੇ ਕੀਤੀ ਹੈ ਔਰ BAWEJA ਜੀ ਜਿਹੜੇ ਨੇ ਉਹ ਬਹੁਤ ਹੀ ਵਧੀਆ ਸ਼ਹਿਰ ਦੇ ਜਿਹੜੇ ਨੇ ਇੱਕ ਸਮਾਜ ਸੇਵਕ ਨੇ ਔਰ ਅਸੀਂ ਉਹਨਾਂ ਨੂੰ ਪ੍ਰਧਾਨ ਲਗਾ ਕੇ ਅਸੀਂ ਆਪਣੇ ਆਪ 'ਤੇ ਫਖਰ ਮਹਿਸੂਸ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਸਮਾਜ ਦੇ ਲਈ ਬੜੇ ਅੱਛੇ ਪਹਿਲਾਂ ਵੀ ਉਪਰਾਲੇ ਕੀਤੇ ਹੈ। ਔਰ ਮੈਂ ਪੱਤਰਕਾਰ ਭਾਈਚਾਰੇ ਵੱਲੋਂ ਇਹ ਉਮੀਦ ਕਰੂੰਗਾ ਕਿ ਅੱਗੇ ਵੀ ਸਾਨੂੰ ਜਿਹੜਾ ਆ ਉਹਨਾਂ ਵੱਲੋਂ ਭਰਵਾਂ ਜਿਹੜਾ ਹੁੰਗਾਰਾ ਔਰ ਜਿਹੜਾ ਸਹਿਯੋਗ ਹਮੇਸ਼ਾ ਮਿਲਦਾ ਰਹੂਗਾ।
ਹਾਂਜੀ ਸਰ।
ਬੜੀ ਖੁਸ਼ੀ ਦੀ ਗੱਲ ਹੈ ਜੀ, ਜੋ ਪੱਤਰਕਾਰਾਂ ਲਈ ਇੱਕ ਐਸੋਸੀਏਸ਼ਨ ਬਣਾਈ ਗਈ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਵੀ ਅੱਗੇ ਵੀ ਐਸੋਸੀਏਸ਼ਨ ਬਣਦੀਆਂ ਰਹੀਆਂ। BAWEJA ਜੀ ਔਰ ਕੁਲਦੀਪ ਜੀ ਨੇ ਇਹ ਆਸ਼ਵਾਸਨ ਦਿੱਤਾ ਵੀ ਇਹ ਜਿਹੜੀ ਐਸੋਸੀਏਸ਼ਨ ਹੈ, ਇਹ ਇੱਕ ਪਰਿਵਾਰ ਦੀ ਤਰ੍ਹਾਂ ਚੱਲੇਗੀ। ਜਦੋਂ ਪਰਿਵਾਰ ਜਿੱਥੇ ਪਰਿਵਾਰ ਦੇ ਮੈਂਬਰ ਬਣਦੇ ਆ, ਉੱਥੇ ਹਰ ਦੁੱਖ ਸੁੱਖ ਵਿੱਚ ਹਾਜ਼ਰ ਰਵਾਂਗੇ। ਇਸ ਲਈ ਮੈਂ ਇਸ ਐਸੋਸੀਏਸ਼ਨ ਦਾ ਮੈਂਬਰ ਬਣ ਕੇ ਆਪਣੇ ਆਪ 'ਚ ਫਖਰ ਮਹਿਸੂਸ ਕਰ ਰਿਹਾ ਔਰ ਜੋ ਪੱਤਰਕਾਰਾਂ ਦੀ ਮੁਸ਼ਕਿਲਾਂ ਨੇ ਉਹ ਹੱਲ ਕਰਨ ਵਿੱਚ BAWEJA ਜੀ, ਕੁਲਦੀਪ ਜੀ ਔਰ ਐਸੋਸੀਏਸ਼ਨ ਦਾ ਜੋ ਰੋਲ ਰਹੇਗਾ, ਉਹਦੇ ਵਿੱਚ ਮੈਂ ਸਹਿਯੋਗੀ ਰਵਾਂਗਾ।
ਜੀ, ਇਸ ਕਲੱਬ ਦੇ ਵਿੱਚ ਕੀ ਕੀ ਸਹੂਲਤਾਂ ਹੋਣਗੀਆਂ ਜੀ?
ਧੰਨਵਾਦ। ਇਸ ਕਲੱਬ ਵਿੱਚ ਦੱਸਿਆ ਗਿਆ ਇਸ ਤਰ੍ਹਾਂ, ਇੱਕ ਤਾਂ ਜੋ ਬੁਨਿਆਦੀ ਸਹੂਲਤਾਂ ਆਪਾਂ ਕਹਿ ਸਕਦੇ ਹਾਂ ਇਲਾਜ ਦੀ, ਔਰ ਕਈ ਪੱਤਰਕਾਰਾਂ ਦੇ ਜਿਸ ਤਰ੍ਹਾਂ ਕੋਈ ਮੈਰਿਜ ਹੁੰਦੀ ਬੱਚਿਆਂ ਦੀ, ਔਰ ਕੁਝ ਪੈਨਸ਼ਨਾਂ ਦੀ, ਜਾਂ ਹੋਰ ਇਸ ਤੋਂ ਇਲਾਵਾ ਕਿਸੇ ਨੇ ਕੋਈ ਮੈਰਿਜ ਤੋਂ ਇਲਾਵਾ ਜਾਂ ਉਹਨਾਂ ਕੋਲ ਰਹਿਣ ਦੀ ਜਗ੍ਹਾ ਨਹੀਂ ਹੈ, ਔਰ ਇਸ ਵਾਸਤੇ ਪੱਤਰਕਾਰਾਂ ਨੂੰ ਜੋ ਰਹਿਣ ਦੀ ਜਗ੍ਹਾ ਦਾ ਵੀ ਉਪਰਾਲਾ ਸਰਕਾਰ ਦੇ ਜ਼ਰੀਏ ਕੀਤਾ ਜਾਏਗਾ। ਇਸ ਲਈ BAWEJA ਜੀ ਔਰ ਕੁਲਦੀਪ ਜੀ ਨੇ ਇਹ ਵਧੀਆ ਉਪਰਾਲਾ ਕੀਤਾ ਔਰ ਐਸੋਸੀਏਸ਼ਨ ਦਾ ਵੀ ਜਿੱਥੇ ਵੀ ਸਹਿਯੋਗ ਰਹੇਗਾ, ਮਤਲਬ ਕਿ ਮੰਗਣਗੇ, ਮੈਂ ਸਹਿਯੋਗ ਦੇਣ ਲਈ ਤਿਆਰ ਰਵਾਂਗਾ।
ਸਰ, ਗੱਲ ਕੀਤੀ ਜਾਵੇ ਇਹਦੇ ਵਿੱਚ ਜਿਹੜੀਆਂ ਕਈ NGO ਵੀ ਨਾਲ ਹੋਣਗੀਆਂ?
ਹਾਂਜੀ, ਬਿਲਕੁਲ। ਅਸੀਂ ਸ਼ਹਿਰ ਦੀ ਜਿਹੜੀ NGOs ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਦੇਖੋ, ਪੱਤਰਕਾਰ ਜਿਹੜੇ ਆ ਤੁਹਾਡੇ ਲਈ ਹਰ ਜਗ੍ਹਾ ਖੜ੍ਹਦੇ ਆ, ਤੁਹਾਡੀ ਖਬਰਾਂ ਪ੍ਰਕਾਸ਼ਿਤ ਕਰਦੇ ਆ, ਰਾਤ ਦਿਨ ਤੁਹਾਡੀ ਸੇਵਾ ਕਰ ਰਹੇ ਆ, ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਪੱਤਰਕਾਰ ਦੇ ਅਗਰ ਕਿਤੇ ਵੀ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੋ ਰਹੀ ਹੈ ਤਾਂ ਉਹਨਾਂ ਨਾਲ ਵੀ ਖੜ੍ਹਨ।
ਕਿਉਂਕਿ ਦੇਖੋ, ਸਮਾਜ ਦਾ ਜਿਹੜਾ ਆ ਆਇਨਾ ਜਿਹੜਾ ਹੈਗਾ ਆ, ਉਹ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਆ, ਉਹ ਹਰ ਇੱਕ ਚੀਜ਼ ਨੂੰ ਸਾਹਮਣੇ ਪੇਸ਼ ਕਰ ਰਿਹਾ ਹੈ। ਚਾਹੇ ਉਹ ਸਰਕਾਰ ਦਰਬਾਰ ਦੀ ਗੱਲ ਕਰੀ ਜਾਵੇ, ਚਾਹੇ ਉਹ ਕਿਸੇ ਵੀ ਮੰਤਰੀ ਜਾਂ ਸੰਤਰੀ ਤੱਕ ਦੀ ਪਹੁੰਚ ਹੋਵੇ, ਉਹ ਸਾਰੇ ਪੱਤਰਕਾਰ ਕਰਵਾਉਂਦੇ ਆ। ਔਰ ਜਦੋਂ ਪੱਤਰਕਾਰ ਨੂੰ ਜ਼ਰੂਰਤ ਹੁੰਦੀ ਹੈ, ਉਹਦੇ ਨਾਲ ਕੋਈ ਨਹੀਂ ਖੜਦਾ। ਤਾਂ ਇਹ
ਇਸ ਕਲੱਬ ਦੇ ਨਾਲ ਜੁੜਨ ਲਈ ਸਰ ਕੀ ਕੀ ਕਰਨਾ ਪਏਗਾ ਔਰ ਕਿਵੇਂ?
ਇਸ ਕਲੱਬ ਦੇ ਨਾਲ ਜੁੜਨ ਦੇ ਲਈ ਦੇਖੋ ਜੀ, ਸਭ ਤੋਂ ਪਹਿਲਾਂ ਤੋਂ ਸਾਡੇ ਨਾਲ ਜਿਹੜੀ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਆ, ਉਹ ਜੁੜ ਸਕਦਾ ਆ। ਲੇਕਿਨ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਸਾਡੇ ਨਾਲ ਜਿਹੜਾ ਵੀ ਪੱਤਰਕਾਰ ਭਾਈਚਾਰਾ ਜੁੜੇ, ਉਹ ਘੱਟੋ ਘੱਟ ਜਿਹੜੇ ਬੁਨਿਆਦੀ ਨਿਯਮ ਨੇ ਪੱਤਰਕਾਰੀ ਦੇ, ਉਹਨਾਂ ਨੂੰ ਨਾਲ ਲੈ ਕੇ ਚੱਲੇ। ਕਿਉਂਕਿ ਦੇਖੋ, ਇਸ ਟਾਈਮ ਪੱਤਰਕਾਰੀ ਦਾ ਜੋ ਘਾਣ ਹੋ ਰਿਹਾ, ਜੋ ਮੈਂ ਦੇਖ ਰਿਹਾ, ਉਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਔਰ ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਐਸੋਸੀਏਸ਼ਨ ਜਿਹੜੀ ਹੈ, ਉਹ ਅੱਗੇ ਤੱਕ ਲੈ ਕੇ ਜਾਏਗੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਇਸ ਐਸੋਸੀਏਸ਼ਨ ਦੇ ਨਾਲ ਜੁੜੇ ਹੋ, BAWEJA ਸਾਹਿਬ ਨੂੰ ਵੀ ਤੁਸੀਂ ਸਨਮਾਨਿਤ ਕੀਤਾ ਵਾ। ਤੁਹਾਡੀ ਐਨਜੀਓ ਦਾ ਕੀ ਰੋਲ ਹੋਏਗਾ?
ਸਾਡੀ ਐਨਜੀਓ ਦਾ ਵੈਸੇ ਤਾਂ ਅਸੀਂ ਸਮਾਜ ਦੇ ਵਿੱਚ ਜਿਸ ਤਰ੍ਹਾਂ ਵੀ ਕੋਈ ਮੁਸੀਬਤ 'ਚ ਹੁੰਦਾ, ਹਰ ਸੰਭਵ ਅਸੀਂ ਸਾਡੀ ਟੀਮ ਸੇਵਾ 'ਚ ਹਾਜ਼ਰ ਰਹਿੰਦੀ ਹੈ। ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਕੋਈ ਦਵਾਈ ਦੀ ਹੋਵੇ, ਖਾਣੇ ਦੀ ਹੋਵੇ, ਕੱਪੜੇ ਦੀ ਹੋਵੇ, ਮਤਲਬ ਕਿਸੇ ਚੀਜ਼ ਦੀ ਵੀ ਪ੍ਰੋਬਲਮ, ਦੁੱਖ ਤਕਲੀਫ, ਕੋਈ ਹੈਂਡੀਕੈਪ, ਵਿਧਵਾ, ਅਸੀਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ। ਔਰ ਅੱਜ ਅਸੀਂ BAWEJA ਜੀ ਨਾਲ ਜੁੜ ਗਏ ਹਾਂ। ਹੋ ਸਕਦਾ ਸਾਡਾ ਅੱਗੋਂ ਹੋਰ ਮਤਲਬ ਐਨਜੀਓ ਦਾ ਸਾਨੂੰ ਸਕੋਪ ਵਧੀਆ ਹੋ ਜਾਏ, ਕਿਉਂਕਿ ਸਾਡੇ ਨਾਲ ਸਾਡੇ ਪ੍ਰਧਾਨ BAWEJA ਜੀ ਜੁੜ ਗਏ।
ਐਨਜੀਓ ਆ, ਮਤਲਬ ਅੱਗੇ ਵੀ ਕਈਆਂ ਨੂੰ ਹੈਲਪ ਕਰਦੀ ਹੈ ਜਾਂ ਮਤਲਬ ਏਸੀ ਐਸੋਸੀਏਸ਼ਨ?
ਇਹ ਨਹੀਂ ਜੀ, ਅਸੀਂ ਹੈਲਪ ਤਾਂ ਬਹੁਤ ਟਾਈਮ ਤੋਂ ਕਰ ਰਹੇ ਹਾਂ। ਅੱਜ ਕੋਈ ਅਸੀਂ ਮਤਲਬ ਥੋੜ੍ਹੇ ਜਿਹੇ ਟਾਈਮ ਤੋਂ ਨਹੀਂ, ਸਾਡੇ ਤਾਂ ਕਾਫੀ ਲੰਬੇ ਅਰਸੇ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ। ਅਤੇ ਅਸੀਂ ਇਹਦਾ ਨਾਮ ਰੱਖਿਆ ਹੁਣ ਥੋੜ੍ਹਾ 7-8 ਮਹੀਨਿਆਂ ਤੋਂ, ਹੋਲੀ ਵਾਲੇ ਦਿਨ ਰੋਸ਼ਨੀ ਦੀ ਕਿਰਨ ਵੈਲਫੇਅਰ ਸੁਸਾਇਟੀ ਇਹਨੂੰ ਨਾਮ ਦਿੱਤਾ। ਅਤੇ ਮਤਲਬ ਜੋ ਵੀ ਜਿੱਥੇ ਜਿਹੜੀ ਮਰਜ਼ੀ ਐਸੋਸੀਏਸ਼ਨ ਸਾਨੂੰ ਬੁਲਾਉਂਦੀ ਸੀ, ਅਸੀਂ ਹਰ ਜਗ੍ਹਾ ਪਹੁੰਚਦੇ ਸੀ। ਕੋਈ ਸੰਸਥਾ, ਕੋਈ ਹੋਸਪਿਟਲ 'ਚ ਜ਼ਰੂਰਤ ਹੈ ਜਾਂ ਮਤਲਬ ਕਿਸੇ ਨੂੰ ਦੁੱਖ ਤਕਲੀਫ, ਕਿਸੇ ਦੇ ਘਰ ਲੋੜਵੰਦ, ਕੋਈ ਮਿਡਲ ਕਲਾਸ, ਲੋਕਡਾਊਨ ਦੇ ਵਿੱਚ ਸਭ ਤੋਂ ਜ਼ਿਆਦਾ ਮੁਸੀਬਤ ਸੀ ਤਾਂ ਮਿਡਲ ਕਲਾਸ ਲੋਕ ਸੀਗੇ, ਜਿਹੜੇ ਕਿ ਨਾ ਸੜਕ 'ਤੇ ਆ ਕੇ ਕਿਸੇ ਕੋਲ ਮੰਗ ਸਕਦੇ ਸੀ, ਨਾ ਉਹਨਾਂ ਨੂੰ ਕੋਈ ਹੈਲਪ ਦੇ ਰਿਹਾ ਸੀ। ਇਹ ਸੋਚਦੇ ਸੀ ਲੋਕ ਵੀ ਇਹ ਮਿਡਲ ਕਲਾਸ ਮਤਲਬ ਵਧੀਆ ਘਰ-ਬਾਰ ਵਾਲੇ ਨੇ। ਸਭ ਤੋਂ ਜ਼ਿਆਦਾ ਮੈਂ ਸਮਝਦੀ ਹਾਂ ਕਿ ਲੋਕਡਾਊਨ ਦੇ ਵਿੱਚ ਸਭ ਤੋਂ ਔਖੇ ਮਿਡਲ ਕਲਾਸ ਸੀਗੇ। ਅਸੀਂ ਹਰ ਸੰਭਵ ਉਹਨਾਂ ਦੀ ਅੰਦਰ ਛੁਪ ਕੇ ਵੀ ਮਦਦ ਕੀਤੀ ਹੈ।
ਬਿਲਕੁਲ ਸਰ, ਦੇਖਿਆ ਜਾਵੇ ਐਨਜੀਓ ਹੀ ਅੱਗੇ ਆਉਂਦੀਆਂ ਨੇ, ਮੰਨ ਲਓ ਚਾਹੇ ਔਰ ਪਿੱਛੇ ਜੇ ਕਰੋਨਾ ਮਹਾਮਾਰੀ ਦੇ ਵਿੱਚ ਵੀ ਐਨਜੀਓ ਨੇ ਕਾਫੀ ਸਾਥ ਦਿੱਤਾ। ਇਸ ਟਾਈਮ ਜਿਹੜੇ ਪੱਤਰਕਾਰਾਂ ਦੀ ਜਿਹੜੀ ਹੈਲਪ ਕਰ ਰਹੀ ਹੈ ਤੁਹਾਡੀ ਐਨਜੀਓ, ਉਹਦੇ ਵਿੱਚ ਕੀ ਕੀ ਹੈਲਪ ਦੇ ਵਿੱਚ ਹੋਏਗਾ?
ਜਿਹੜੀ ਚੀਜ਼ ਪ੍ਰਧਾਨ ਜੀ BAWEJA ਜੀ ਨੇ ਦੱਸਿਆ ਸੀ, ਪੱਤਰਕਾਰਾਂ ਲਈ ਦੇਖੋ ਕੋਈ ਨਹੀਂ ਅੱਗੇ ਆਉਂਦਾ। ਪੱਤਰਕਾਰਾਂ ਨੂੰ ਜਿਹੜੇ ਮਾੜੀ ਜਿਹੀ ਵੀ ਕਿਸੇ ਚੀਜ਼ ਦੀ ਵੀ ਲੋੜ ਆ, ਉਹਨਾਂ ਦੀ ਕੋਈ ਹੈਲਪ ਨਹੀਂ ਹੁੰਦੀ। ਇਹ BAWEJA ਜੀ ਨੇ ਜਿਹੜਾ ਦੱਸਿਆ, ਇਹਦਾ ਮੈਨੂੰ ਬਹੁਤ ਮਨ ਨੂੰ ਖੁਸ਼ੀ ਹੋਈ। ਜਿਹੜਾ ਇਹਨਾਂ ਨੇ ਪੱਤਰਕਾਰਾਂ ਲਈ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ। ਹਾਂ, ਉਹਦੇ ਲਈ ਸਾਡੀ ਐਨਜੀਓ ਵੀ BAWEJA ਜੀ ਦੇ ਨਾਲ ਖੜੀ ਆ, ਹਰ ਵਕਤ ਅਸੀਂ ਨਾਲ ਆ।
ਲੁਧਿਆਣਾ ਤੋਂ ਰਕੇਸ਼ ਕੁਮਾਰ ਅਤੇ ਕਸ਼ਮੀਰ ਸਿੰਘ ਦੀ ਰਿਪੋਰਟ, SMZ news.